ਧਰਨੇ ਤੇ ਬੈਠੇ ਆਪਾਂ ਹੁਣ ਇੱਥੇ ਬੈਠੇ ਹੀ ਆ, ਇੱਥੇ ਗੱਲਬਾਤ ਹੀ ਕਰ ਰਹੇ ਆ, ਕੀ ਹਰਜ ਇਸ ਗੱਲ ਦਾ? ਇਸ ਕਰਕੇ ਭਰਾਵੋ, ਕੋਈ ਬਹੁਤੇ ਆਪਾਂ ਕੋਈ ਭਾਸ਼ਣਾਂ ਦੀ ਜਾਂ ਕੋਈ ਉਹ ਗੱਲ ਨਹੀਂ। ਜਿੰਨਾ ਜਥੇਬੰਦੀਆਂ ਨੇ ਸਹਿਯੋਗ ਦਿੱਤਾ, ਬਾਹਰੋਂ ਆ ਕੇ ਵੀ ਜਥੇਬੰਦੀਆਂ ਨੇ ਸਹਿਯੋਗ ਦਿੱਤਾ। ਕੱਲ ਵੀ ਅਸੀਂ ਉੱਥੇ ਮੈਂ ਜਾਣਾ ਸੀ, ਮੈਂ ਉਹਨਾਂ ਲੀਡਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਚਲੋ ਅਸੀਂ ਕਿਸੇ ਪਾਰਟੀ ਨਾਲ ਸੰਬੰਧ ਵੀ ਰੱਖਦੇ ਹਾਂ, ਉਹ ਕਹਿੰਦੇ ਵੀ ਅਸੀਂ ਉੱਥੇ ਬੋਲਣ ਨਹੀਂ ਦੇਣਾ। ਆਪਾਂ ਵੀਡੀਓ 'ਚ ਵੇਖਿਆ ਵੀ ਸਰਬਜੀਤ ਖਾਲਸਾ ਆਇਆ ਉੱਥੇ, ਐਮਪੀ ਸੀਗਾ, ਉਹਨੂੰ ਵੀ ਕਹਿੰਦੇ ਵੀ ਸਟੇਜ ਤੋਂ ਪਾਸੇ ਬਾਹਰ ਚੱਲ। ਹੋਰ ਵੀ ਬੰਦੇ ਆ, ਉਹ ਕਹਿੰਦੇ ਵੀ ਬਾਹਰ ਚੱਲੋ। ਉਹ ਗੱਲ ਤਾਂ ਇਉਂ ਹੈ ਵੀ ਜਦੋਂ ਅਸੀਂ ਵੀ ਜਥੇਬੰਦੀਆਂ ਕੰਮ ਕਰਦੇ, ਉਦੋਂ ਅਸੀਂ ਵੀ ਇਉਂ ਕਰਦੇ ਹੁੰਦੇ ਸੀਗੇ ਜਿਵੇਂ ਹੁਣ ਕਰਦੇ ਗੁੱਸੇ ਨਾਲ। ਇਸ ਕਰਕੇ ਅਸੀਂ ਕੱਲ ਤਾਂ ਨਹੀਂ ਉੱਥੇ ਗਏ। ਨਹੀਂ ਜੇ ਇਸ ਘਟਨਾ ਨੂੰ ਵੇਖ ਕੇ ਉਦੋਂ ਦਾ ਦਿਲ ਵਲੂੰਧਰਿਆ ਸੀਗਾ, ਕਿਉਂਕਿ ਅਸੀਂ ਵੀ ਤਾਂ ਗਰੀਬਾਂ 'ਚੋਂ ਉੱਠੇ ਆਂ। ਜੇ ਅੱਜ ਤੁਹਾਡੇ ਸਾਹਮਣੇ ਖੜੇ ਆਂ ਤਾਂ ਮੈਨੂੰ ਸਾਨੂੰ ਵੀ ਤਾਂ ਗਰੀਬਾਂ ਨੇ ਸ਼ਕਤੀ ਦੇ ਕੇ ਇੱਥੋਂ ਤੱਕ ਖੜਾ ਕੀਤਾ ਹੈ। ਕੋਈ ਸਾਡੇ ਮਾਂ ਨੇ ਜਾਂ ਪਿਓ ਨੇ ਨਹੀਂ ਸ਼ਕਤੀ ਦਿੱਤੀ ਗੀ ਵਾਲੀ, ਗਰੀਬਾਂ ਨੇ ਦਿੱਤੀ ਹੈ। ਮੈਨੂੰ ਪਤਾ, ਮੈਂ ਦੋ ਵਾਰੀ ਜਨਰਲ ਚ ਸਰਪੰਚ ਜਿੱਤਿਆ ਢਿਲਵਾਂ ਕਲਾਂ ਤੋਂ, ਬੜੀ ਵੱਡੀ ਗਿਣਤੀ, ਪਹਿਲਾਂ ਸੱਤ ਵੋਟਾਂ ਤੇ, ਦੂਜੀ ਵਾਰ ਪੰਤਾਲੀ ਵੋਟਾਂ ਤੇ ਐ ਭਿੜ ਕੇ ਜਿੱਤੇ ਸੀਗੇ। ਲੜਾਈਆਂ ਝਗੜੇ ਵੀ ਹੁੰਦੇ ਸੀਗੇ। ਸ਼ਕਤੀ ਤਾਂ ਲੋਕਾਂ ਦੀ ਹੈ, ਪਰ ਜੇ ਲੋਕਾਂ ਦੀ ਸ਼ਕਤੀ ਲੈਣੀ ਹੈ, ਲੋਕਾਂ ਦੀ ਪਾਵਰ ਲੈਣੀ ਹੈ, ਤਾਂ ਭਾਈ ਲੋਕਾਂ ਨਾਲ ਤਾਲਮੇਲ ਰੱਖੋ, ਲੋਕਾਂ ਨਾਲ ਮੋਹ ਮੁਹੱਬਤ ਰੱਖੋ, ਜਿਹੜਾ ਮਰਜ਼ੀ ਸਰਪੰਚ ਬਣ ਜੇ, ਪਰ ਡੰਡੇ ਨਾਲ ਨਹੀਂ। ਉਹ ਸਮਾਂ ਗਿਆ ਜਦੋਂ ਲੋਕ ਡੰਡੇ ਨਾਲ ਲੋਕਾਂ ਨੂੰ ਮੂਹਰੇ ਲਾ ਲੈਂਦੇ ਸੀਗੇ ਵੀ ਤੂੰ ਐਂ ਕਰਨੀ ਤਾਂ ਤੁਸੀਂ ਐਂ ਕਰੋ, ਤੁਸੀਂ ਐਂ ਕਰੋ। ਉਹ ਸਮਾਂ ਗਿਆ। ਇਸ ਕਰਕੇ ਪਰ ਅੱਜ ਦਾ ਜਿਹੜਾ ਸਮਾਂ, ਇਹ ਜਿਹੜਾ ਸਮਾਂ ਲੰਘ ਚੁੱਕਿਆ ਹੈ। ਫੈਸਲਾ ਜੋ ਜਥੇਬੰਦੀਆਂ ਨੇ ਕੀਤਾ, ਜੋ ਜਥੇਬੰਦੀਆਂ ਦੇ ਆਗੂਆਂ ਨੇ ਬੈਠ ਕੇ ਪਰਸੋਂ ਕੱਲ ਸ਼ਾਮ ਨੂੰ ਮੀਟਿੰਗਾਂ ਹੋਈਆਂ ਸੀਗੀਆਂ, ਉਹਦੇ ਵਿੱਚ ਜੋ ਫੈਸਲਾ ਹੋਇਆ ਮੁੰਡਿਆਂ ਨੂੰ ਛੱਡਣ ਦਾ, ਪਰਚਾ ਦਰਜ ਕਿਸੇ ਤੇ ਕਰਨ ਦਾ, ਜਾਂ ਜੋ ਵੀ ਅਗਲੀ ਕਾਰਵਾਈ ਹੁੰਦੀ ਹੈ, ਉਹਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਦੇਖਦੇ ਹਾਂ ਕਿ ਜ਼ਿਲ੍ਹਾ ਪ੍ਰਸ਼ਾਸਨ ਕਿੰਨਾ ਕੁ ਅਮਲ ਕਰਦਾ ਉੱਤੇ। ਜੇ ਜ਼ਿਲ੍ਹਾ ਪ੍ਰਸ਼ਾਸਨ ਅਮਲ ਨਹੀਂ ਕਰੂਗਾ, ਫਿਰ ਭਰਾਵੋ ਅਸੀਂ ਤਾਂ ਤੁਹਾਡੇ ਨਾਲ ਖੜੇ ਆਂ। ਜਦੋਂ ਮਰਜ਼ੀ ਆਵਾਜ਼ ਮਾਰ ਲਓ, ਜਦੋਂ ਮਰਜ਼ੀ ਚੀਕ ਮਾਰ ਦਿਓ, ਜਦੋਂ ਮਰਜ਼ੀ ਕੋਈ ਫੋਨ ਕਰ ਦਿਓ, ਅਸੀਂ ਤੁਹਾਡੇ ਨਾਲ ਕੇ ਖੜੇ ਲੜਦੇ ਹਾਂ, ਲੜਨ ਲਈ ਹਾਜ਼ਰ ਹਾਂ। ਇਸ ਕਰਕੇ ਪਰ ਜ਼ਰੂਰ ਇੱਕੋ ਗੱਲ ਹੁਣ ਆਪਾਂ ਦੇਖਣਾ ਕਿ ਜਿਹੜਾ ਫੈਸਲਾ ਹੋ ਗਿਆ ਉਹਨੂੰ ਲਾਗੂ ਕਰਾਉਣ ਵਾਸਤੇ ਜ਼ਰੂਰ ਸੰਜਮ ਵਰਤਿਆ ਜਾਵੇ, ਠਰਮਾ ਵਰਤਿਆ ਜਾਵੇ, ਹੁਣ ਲੜਾਈ ਵਾਲੇ ਪਾਸੇ ਨਾ ਜਾਇਆ ਜਾਵੇ। ਜੇ ਲੜਾਈ ਵਾਲੇ ਪਾਸੇ ਜੇ ਗਏ ਅਸੀਂ ਤਾਂ ਫੇਰ ਪ੍ਰਸ਼ਾਸਨ ਸਾਨੂੰ ਉਲਝਾ ਸਕਦਾ ਹੈ, ਕਿਉਂਕਿ ਉਹਨਾਂ ਕੋਲੇ ਚਾਲਾਂ ਹੁੰਦੀਆਂ, ਸਾਜ਼ਿਸ਼ਾਂ ਹੁੰਦੀਆਂ। ਸਾਡੇ ਕੋਲੇ ਅਸੀਂ ਗੁੱਸੇ 'ਚ ਆ ਜਾਂਗੇ, ਉਹ ਸਾਨੂੰ ਭੜਕਾ ਦੇਣਗੇ ਤੇ ਅਸੀਂ ਗੁੱਸੇ 'ਚ ਆ ਕੇ ਫੇਰ ਕੋਈ ਇਹੋ ਜਿਹੀ ਕਾਰਵਾਈ ਕਰ ਕਰ ਲਵਾਂਗੇ ਜਿਹਦੇ ਨਾਲ ਪ੍ਰਸ਼ਾਸਨ ਫੇਰ ਸਾਡੇ ਤੇ ਹਾਵੀ ਹੋ ਜਾਊਗਾ। ਇਸ ਕਰਕੇ ਜਿਹੜੀ ਗਲਤੀ ਕੀਤੀ ਹੈ ਪ੍ਰਸ਼ਾਸਨ ਨੇ, ਜਿਹੜਾ ਘਰਾਂ ਦਾ ਨੁਕਸਾਨ ਕੀਤਾ, ਚਾਹੇ ਉਹ ਸਰਪੰਚ ਦੇ ਘਰ ਦਾ ਨੁਕਸਾਨ ਕੀਤਾ, ਉਹ ਜਿਹੜੀ ਮਸ਼ੀਨ ਆ ਕੱਪੜੇ ਧੋਣ ਵਾਲੀ, ਉਹਨੇ ਤਾਂ ਨਹੀਂ ਡਾਲਾ ਚਲਾ ਕੇ ਮਾਰਿਆ ਸੀਗਾ, ਸ਼ੀਸ਼ਾ ਭੰਨਤੇ, ਟਾਇਲਟ ਦੀ ਸ਼ੀਟ ਭੰਨਤੀ, ਇਹ ਜ਼ਬਰ ਨਹੀਂਗਾ, ਇਹ ਧੱਕਾ ਨਹੀਂਗਾ ਹੈ। ਗੱਡੀ ਦਾ ਚਾਰ ਚੁਫੇਰੇ ਸ਼ੀਸ਼ੇ ਭੰਨਦੇ ਦੇਖਿਆ, ਉਹ ਧੱਕਾ ਨਹੀਂਗਾ। ਜੇ ਪ੍ਰਸ਼ਾਸਨ ਨੇ ਕਾਨੂੰਨ ਮੇਨਟੇਨ ਰੱਖਣਾ ਹੈ ਤਾਂ ਉਹਦੇ ਘਰ ਦੀ ਰਾਖੀ ਵੀ ਕਰਨੀ ਬਣਦੀ ਸੀ, ਉਹਦੇ ਘਰ ਦਾ ਨੁਕਸਾਨ ਨਹੀਂ ਕਰਨਾ ਬਣਦਾ ਸੀਗਾ। ਜੇ ਉਹਦੇ ਘਰ ਦਾ ਨੁਕਸਾਨ ਜਿੰਨਾ ਵੀ ਕੀਤਾ, ਉਹਦੀ ਜ਼ਿੰਮੇਵਾਰ ਸਰਕਾਰ ਹੈ, ਜ਼ਿਲ੍ਹਾ ਪ੍ਰਸ਼ਾਸਨ ਹੈ। ਉਹਦੀ ਪ੍ਰਸ਼ਾਸਨ ਜਿਹੜੀ ਹੈ ਜਾਂ ਸਰਕਾਰ ਹੈ, ਉਹਦੀ ਭਰਪਾਈ ਕਰੇ, ਉਹਦਾ ਜਿਵੇਂ ਘਰ ਪਹਿਲਾਂ ਸੀਗਾ ਉਹਨੂੰ ਉਵੇਂ ਬਣਾ ਕੇ ਦੇਵੇ ਤਾਂ ਕਿ ਉਹ ਆਪਦੀ ਜ਼ਿੰਦਗੀ ਉਵੇਂ ਬੰਦਾ ਬਸਰ ਕਰ ਸਕੇ। ਪਿੰਡ ਦਾ ਸਰਪੰਚ ਹੈ, ਨੁਮਾਇੰਦਾ ਹੈ, ਲੋਕਾਂ ਨੇ ਚੁਣਿਆ, ਉਹਦਾ ਮਾਨ ਸਨਮਾਨ ਉਵੇਂ ਬਹਾਲ ਹੋਵੇ। ਠੀਕ ਹੈ, ਕਿਤੇ ਕੁਤਾਹੀਆਂ ਗਲਤੀਆਂ ਵੀ ਹੋ ਸਕਦੀਆਂ, ਸਰਪੰਚ ਕਿਹੜਾ ਕੋਈ ਗਲਤੀ ਨਹੀਂ ਕਰ ਸਕਦਾ, ਮਨੁੱਖ ਆਪਾਂ ਵੀ ਤਾਂ। ਜੇ ਕੋਈ ਗੱਲ ਹੋ ਗਈ ਤਾਂ ਉਤਲੇ ਅਧਿਕਾਰੀ ਬੈਠੇ, ਅਫਸਰ ਬੈਠੇ ਐ, ਉਹਨਾਂ ਦੀ ਡਿਊਟੀ ਹੈ ਉਹਨਾਂ ਨੂੰ ਸਮਝਾਉਣਾ, ਥੱਲਿਓਂ ਲੋਕਾਂ ਨੂੰ ਸਮਝਾ ਕੇ ਸਹੀ ਰਾਹ ਪਾਉਣਾ, ਕੰਮ ਕਾਰ ਕਰਨਾ। ਇਸ ਕਰਕੇ ਅੱਜ ਨਿੱਕੇ ਜਿਹੇ ਨਾਲੀ ਦੇ ਮੁੱਦੇ ਤੋਂ ਜੋ ਵਿਵਾਦ ਬਣਿਆ, ਚੰਦਭਾਨ ਜਿਹੜਾ ਅੱਜ ਜਿਵੇਂ ਕਿਤੇ ਬਰਗਾੜੀ ਤੇ ਬੁਰਜ ਜਵਾਹਰ ਸਿੰਘ ਵਾਲਾ, ਬੇਅੰਤ ਸਿੰਘ ਮੇਰੇ ਸਾਥੀ ਨਾਲ ਖੜੇ ਨੇ, ਇਹਨਾਂ ਦਾ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਹੈ, ਗੁਰੂ ਗ੍ਰੰਥ ਸਾਹਿਬ ਚੋਰੀ ਹੋ ਗਿਆ ਸੀਗਾ ਤੇ ਦੁਨੀਆ ਦੇ ਵਿੱਚ ਉਹ ਪਿੰਡ ਦੀ ਬਦਨਾਮੀ ਹੋਈ। ਅੱਜ ਪਿੰਡ ਚੰਦਭਾਨ ਦਾ ਜਿਹੜਾ ਜ਼ਬਰ ਹੋਇਆ ਵਾ, ਹਕੂਮਤੀ ਜ਼ਬਰ, ਪੁਲਿਸ ਦਾ ਜ਼ਬਰ, ਅੱਜ ਦੁਨੀਆ ਦੇ ਲੋਕ ਬੈਠੇ ਹਰੇਕ ਆਪਣੇ ਫੋਨਾਂ ਤੇ ਵੇਖ ਰਹੇ ਆ। ਮੈਂ ਕਈ ਬੰਦੇ ਦੇਖੇ ਕੱਲ ਜੈਤੋ ਸ਼ਹਿਰ 'ਚੋਂ ਅਸੀਂ ਆਏ, ਉੱਥੇ ਬੰਦਿਆਂ ਨੇ ਐ ਅੱਖਾਂ ਭਰੇ, ਕਹਿੰਦੇ ਨਹੀਂ ਆਹ ਤਾਂ ਯਾਰ ਬੜਾ ਅਨਿਆਂ ਕੀਤਾ ਹੈ, ਅਨਰਥ ਹੋ ਗਿਆ। ਇਹ ਅਨਰਥ ਪੁਲਿਸ ਨੂੰ ਨਹੀਂ ਕਰਨਾ ਚਾਹੀਦਾ, ਪੁਲਿਸ ਨੂੰ ਸਬਕ ਨਹੀਂ ਸਿਖਾਉਣਾ ਚਾਹੀਦਾ ਲੋਕਾਂ ਨੂੰ। ਪੁਲਿਸ ਮੁੜ ਕੇ ਸਬਕ ਸਿਖਾਉਣ ਤੇ ਆ ਜਾਂਦੀ ਹੈ ਵੀ ਸਬਕ ਸਿਖਾਓ ਇਹਨਾਂ ਨੂੰ, ਪਰ ਇਹ ਸਬਕ ਨਹੀਂ ਸਿਖਾਇਆ ਜਾਂਦਾ। ਪੁਲਿਸ ਲੋਕਾਂ ਨੂੰ ਸਮਝਾਵੇ, ਬੁਝਾਵੇ, ਠਰਮੇ ਨਾਲ ਮਸਲਾ ਹੱਲ ਕਰੇ। ਜ਼ਿਲ੍ਹਾ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੋ ਵੀ ਨੁਕਸਾਨ ਹੋਇਆ ਲੋਕਾਂ ਦਾ, ਕਿਸੇ ਦਾ ਕੁੱਟ ਮਾਰ ਦਾ, ਉਹਦੇ ਇਲਾਜ ਦੀ ਲੋੜ ਹੈ, ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ। ਜੋ ਕਿਸੇ ਦੇ ਘਰਾਂ ਦਾ ਨੁਕਸਾਨ ਕੀਤਾ ਹੈ, ਉਹਦਾ ਪ੍ਰਸ਼ਾਸਨ ਪੰਜਾਬ ਸਰਕਾਰ ਦੀ ਜ਼ਿੰਮੇਵਾਰ ਹੈ। ਅਸੀਂ ਸੋਚਦੇ ਸੀ ਇੱਥੇ ਕਿਤੇ ਬਦਲਾਅ ਆਊਗਾ, ਬਦਲਾਅ ਲਿਆਵਾਂਗੇ, ਆ ਬਦਲਾਅ ਦਾ ਰੰਗ ਵੇਖ ਲਿਆ, ਬਦਲਾਅ ਤਾਂ ਉਹੀ ਬੌਂਦਲ ਗਿਆ ਪਾਵਰ ਚ ਆ ਕੇ। ਇਸ ਕਰਕੇ ਭਰਾਵੋ, ਮੈਂ ਤੁਹਾਡਾ ਭੈਣ ਭਰਾ ਹਾਂ, ਤੁਹਾਡੇ ਵਿੱਚ ਆਇਆ, ਕੋਈ ਰਾਜਨੀਤਿਕ ਨਹੀਂ ਗੱਲ, ਕੋਈ ਪਾਰਟੀ ਦੀ ਗੱਲ ਨਹੀਂ, ਪਰ ਭਰੱਪੇ ਤੌਰ ਤੇ ਮੈਂ ਤੁਹਾਡੇ ਵਿੱਚ ਅੱਜ ਖੜਾ। ਤੁਹਾਨੂੰ ਬੇਨਤੀ ਹੈ ਕਿ ਸਰਕਾਰ ਜੋ ਜਥੇਬੰਦੀਆਂ ਨੇ ਫੈਸਲਾ ਕਰ ਲਿਆ, ਉਸ ਫੈਸਲੇ ਤੇ ਜ਼ਿਲ੍ਹਾ ਪ੍ਰਸ਼ਾਸਨ ਅਮਲ ਕਰੇ, ਉਹ ਤੇ ਅਮਲ ਕਰਕੇ ਜੋ ਵੀ ਗੱਲਾਂ ਮੰਨੀਆਂ ਹੈਗੀਆਂ ਉਹਨਾਂ ਨੂੰ ਉਵੇਂ ਲਾਗੂ ਕਰੇ। ਤੇ ਜਿਹੜੇ ਬੱਚੇ ਐ, ਕੋਈ ਵਿਦਿਆਰਥੀ ਜਿਹੜੇ ਸਕੂਲ ਪੜ੍ਹਦੇ ਐ, ਜਿਹੜੇ ਕਈ ਬੱਚਿਆਂ ਦੀਆਂ ਵੀਡੀਓ ਸੁਣੀਆਂ, ਉਹ ਕਹਿੰਦਾ ਮੈਂ ਤਾਂ ਦੁੱਧ ਲੈਣ ਗਿਆ ਸੀ, ਮੈਂ ਤਾਂ ਕੰਮ ਤੋਂ ਆਇਆ ਹੁੰਦਾ ਸੀਗਾ, ਤੇ ਇੰਨਾ ਕੁੱਟ-ਕੁੱਟ ਕੇ ਉਹਨਾਂ ਨੂੰ ਬੰਦਿਆਂ ਨੂੰ ਅਪੰਗ ਬਣਾ ਦੇਣਾ, ਇਹ ਸਰਕਾਰ ਦੀਆਂ ਗੱਲਾਂ, ਪੁਲਿਸ ਦੀਆਂ ਹਰਕਤਾਂ ਮਾੜੀਆਂ। ਇਹਨਾਂ ਹਰਕਤਾਂ ਤੋਂ ਪੁਲਿਸ ਵੀ ਬਾਜ਼ ਆਵੇ ਤੇ ਜ਼ਿਲ੍ਹਾ ਪ੍ਰਸ਼ਾਸਨ ਵੀ ਇਸ ਗੱਲ ਤੇ ਗੌਰ ਕਰੇ ਕਿ ਜਿਹੜਾ ਫੈਸਲਾ ਹੋ ਗਿਆ, ਜਿਹੜੀਆਂ ਮੰਨਾ ਮੰਗਾਂ ਮੰਨ ਲਈਆਂ ਜਥੇਬੰਦੀਆਂ ਦੀ ਹਾਜ਼ਰੀ ਦੇ ਵਿੱਚ, ਉਹਨਾਂ ਨੂੰ ਲਾਗੂ ਕਰੇ। ਜੇ ਲਾਗੂ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਜਿਹੜੀ ਲੜਾਈ ਹੈ ਫਿਰ ਐਵੇਂ ਹੋਊਗੀ। ਜਿੱਥੇ ਚੰਦਭਾਨ ਦਾ ਮਸਲਾ ਹੈ, ਉੱਥੇ ਜਿਹੜਾ ਦਾਨ ਸਿੰਘ ਵਾਲੇ ਦਾ ਮਸਲਾ ਹੈ, ਉੱਥੇ ਵੀ ਗਰੀਬਾਂ ਤੇ ਜਿਹੜਾ ਜ਼ਬਰ ਢਾਇਆ ਗਿਆ, ਉਹਦੀ ਵੀ ਨਿਖੇਧੀ ਕਰਦੇ ਆ, ਸਖਤ ਨਿਖੇਧੀ ਕਰਦੇ ਆ, ਤੇ ਸਰਕਾਰ ਜਿਹੜਾ ਹੈ ਉੱਥੇ ਵੀ ਉਹਨਾਂ ਲੋਕਾਂ ਦੀ ਭਰਪਾਈ ਕਰੇ। ਇੱਥੇ ਵੀ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਕਰੇ। ਜੇ ਭਰਪਾਈ ਨਾ ਕੀਤੀ ਤੇ ਮੰਨੀਆਂ ਮੰਗਾਂ ਲਾਗੂ ਨਾ ਕੀਤੀਆਂ ਤਾਂ ਜੋ ਤੁਸੀਂ ਲੜਾਈ ਲੜੋਗੇ, ਜੋ ਤੁਸੀਂ ਫੈਸਲਾ ਕਰੋਗੇ, ਅਸੀਂ ਤੁਹਾਡੇ ਨਾਲ ਹੋਵਾਂਗੇ। ਜੇ ਅੱਗੇ ਕਹੋਗੇ ਅੱਗੇ ਖੜਾਂਗੇ, ਪਿੱਛੇ ਕਹੋਗੇ ਪਿੱਛੇ ਖੜਾਂਗੇ, ਤੁਹਾਡੇ ਨਾਲ ਲੜੋਵੇਂ ਲੜ ਕੇ ਲੜਾਂਗੇ, ਚੱਲਾਂਗੇ। ਤੁਹਾਡਾ ਸਭ ਦਾ ਧੰਨਵਾਦ। ਆਸ ਕਰਦਾ ਕਿ ਤੁਸੀਂ ਭਰਾਵੋ, ਨਹੀਂ ਕੋਈ ਤਾੜੀ ਦੀ ਗੱਲ ਨਹੀਂ ਯਾਰ, ਨਾ ਨਾ ਉਹ ਨਹੀਂ ਯਾਰ, ਤਾੜੀਆਂ ਨਹੀਂ ਮਾਰੀ ਦੀਆਂ। ਬੰਦਾ ਬੋਲਦਾ ਹੋਵੇ ਉਹਦੇ ਬੋਲਣ ਤੇ ਤਾੜੀਆਂ, ਇਹ ਤਾੜੀਆਂ ਦੀ ਲੋੜ ਨਹੀਂ ਭਰਾਵੋ। ਆਪਣੇ ਦਿਮਾਗਾਂ ਨੂੰ ਸੋਚ ਕੇ ਸਮਝ ਕੇ।